ਦੋਸਤੋ, ਜਿਹੜੀ ਆ ਸਾਈਡ ਤੇ ਪਿਕਚਰ ਤੁਹਾਨੂੰ ਦਿਖਾਣਾ ਪਿਆ, ਇਹ ਜਾਨਵਰ ਜੰਗਲਾਂ 'ਚ ਬਹੁਤ ਹੀ ਘੱਟ ਵੇਖਣ ਨੂੰ ਮਿਲਦਾ। ਪਰ ਇੱਕ ਇਹਦੀ ਗੱਲ ਆ ਵੀ ਇਹ ਇਸ ਦੀ ਨਾ ਸਾਰੇ ਜਾਨਵਰਾਂ ਤੋਂ, ਮੰਨ ਲਓ ਸਾਰੇ ਵਰਲਡ ਦੇ ਵਿੱਚ ਲਾ ਲਈਏ ਆਪਾਂ ਵੀ, ਜਿਹੜੀ ਜ਼ੁਬਾਨ ਹੈ ਨਾ, ਉਹ ਦੂਜੇ ਨੰਬਰ ਤੇ ਆ। ਜਿਹੜੀ ਇਸ ਜਾਨਵਰ ਦੀ ਜ਼ੁਬਾਨ ਹੈ, ਦੂਜੇ ਨੰਬਰ ਤੇ ਆ। ਪਹਿਲੇ ਨੰਬਰ ਤੇ ਉਹੀ ਹੈ। ਹਾਂ, ਇਹ ਦੂਜੇ ਨੰਬਰ ਤੇ ਜ਼ਬਾਨ ਹੈ, ਪਰ ਲੰਬੀ ਬਹੁਤ ਆ ਇਹ। ਵਰਲਡ ਦੇ ਵਿੱਚ ਦੂਜੇ ਨੰਬਰ ਤੇ ਆ, ਪਹਿਲੇ ਤੇ ਉਹੀ ਹੈ। ਸੋਚ ਰਹੇ ਹੋਣੇ ਹੁਣ ਕਿਹੜੀ ਪਹਿਲੇ ਨੰਬਰ ਤੇ ਆ। ਉਹੀ ਪਹਿਲੇ ਨੰਬਰ ਤੇ, ਤੁਹਾਨੂੰ ਪਤਾ ਹੀ ਹੈ, ਉਹੀ ਸਾਰਾ ਪਤਾ ਤੁਹਾਨੂੰ।